ਮੈਨੂੰ ਲਾਂਭਾ ਸੀਗਾ ਸਾਰਿਆਂ ਦਾ ਵੀ ਤੂੰ ਲੰਡਾ ਚਿੜਾ ਹੀ ਫਿਰਦਾ ਰਹਿੰਦਾ ਫਿਲਮ 'ਚ, ਨਾਲ ਕੋਈ ਹੀਰੋਇਨ ਤਾਂ ਹੁੰਦੀ ਨਹੀਂ। ਐਤਕੀ ਫਿਰ ਚਿੜੀ ਲਿਆਂਦੀ ਹੈ।
ਖੜ ਜਾ ਮੇਰੇ ਪਿਓ ਦਿਆ ਸਾਲਿਆ, ਮੇਰੇ ਆਸ਼ਕ ਘਰ ਵਾਲੇ ਤੇ ਗੋਲੀਆਂ ਚਲਾਉਂਦਾ। ਸਵਾਦ ਆਉਂਦਾ ਪੰਜਾਬੀ ਬੋਲ ਕੇ ਸੱਚੀ।
ਤੇ ਚਾਹੀਦਾ ਹੋ ਮਾਹੌਲ, ਕੁੜੀ ਦਬੰਗ ਚਾਹੀਦੀ।
ਬਹੁਤ ਕੁੜੀ ਅੜਬ ਵੀ ਹੈ, ਕੁੜੀ ਕਿਊਟ ਵੀ ਹੈ, ਕੁੜੀ ਬਹੁਤ ਜ਼ਿਆਦਾ ਪਿਆਰ ਪਿਆਰ ਦੀ ਤੇ ਵਿਆਹ ਦੀ ਭੁੱਖੀ ਜਨਾਨੀ ਵੀ ਹੈ।
ਪ੍ਰਿੰਸ ਜੀ, ਅਹ ਕੀ ਪਰਪਸ ਕੀ ਹੈ ਫਿਰੋਜ਼ਪੁਰ ਫੇਰੀ ਦਾ?
ਸਾਡਾ ਪਹਿਲਾ ਪਰਪਸ ਜਿਹੜਾ ਹੈਗਾ ਵੀ ਗਾਮਾ ਵੀਰ ਸਾਡਾ ਇੱਥੇ ਆ, ਹਰਿੰਦਰ ਵੀਰ ਭੁੱਲਰ ਇੱਥੇ ਆ। ਦੂਜਾ ਗੱਲ, ਇੱਥੇ ਆ ਕੇ ਕੌਫੀ ਪੀਣ ਦਾ ਅਗਲਾ ਪਰਪਸ ਸਾਡਾ ਇਹ ਸੀ ਵੀ ਮੈਂ ਜਦੋਂ ਵੀ ਕੋਈ ਮੇਰੀ ਫਿਲਮ ਦੀ ਹੁੰਦੀ ਸੀ, ਜਦੋਂ ਤੋਂ ਮੈਂ ਇੱਧਰ ਥੋੜ੍ਹਾ ਜਿਹਾ ਅੱਗੇ ਨੂੰ ਹੋਣਾ ਸ਼ੁਰੂ ਹੋਇਆ ਸ਼ੁਰੂ ਤਾਂ ਹਰਿੰਦਰ ਨਾਲ ਜਾਂ ਗਾਮੇ ਵੀਰੇ ਨਾਲ ਮੈਂ ਗੱਲ ਕਰਕੇ, ਔਰ ਫਿਰੋਜ਼ਪੁਰ ਮੈਂ ਜ਼ਰੂਰ ਆਉਣਾ ਹੁੰਦਾ। ਬਾਈ ਜੀ, ਉਹ ਆਪਣੇ ਵੀਰੇ ਅਜੀਤ ਵਾਲਿਆਂ ਦਾ ਕੀ ਨਾਮ?
ਜਸਵਿੰਦਰ ਸਿੰਘ ਸੰਧੂ।
ਜਸਵਿੰਦਰ ਬਾਈ, ਉਹਨਾਂ ਦੇ ਨਾਲ ਜਦੋਂ ਅਸੀਂ ਮੈਂ ਜੱਟ ਬੋਇਜ਼ ਜਾਂ ਅਸੀਂ ਜਦੋਂ ਵੀ ਆਉਂਦੇ ਸੀ ਤਾਂ ਸਿੱਧਾ ਉਹਨਾਂ ਦੇ ਕੋਲੇ ਦਫ਼ਤਰ 'ਚ। ਸੋ ਫਿਰੋਜ਼ਪੁਰ ਦੇ ਨਾਲ ਮੇਰਾ ਬਹੁਤ ਪਿਆਰ ਹੈ, ਦੋਸਤ ਹੈ ਮੇਰੇ ਇੱਥੇ, ਮਿੱਤਰ ਹੈ ਮੇਰੇ, ਔਰ ਮੈਨੂੰ ਚਾਅ ਚੜ੍ਹਿਆ ਵਾ ਹੁੰਦਾ ਵੀ ਮੈਂ ਜਾਵਾਂ, ਅਤੇ ਮੈਨੂੰ ਇੱਥੇ ਆ ਕੇ ਜਿਹੜਾ ਹੈਗਾ ਉਹ ਚਾਅ ਮਿਲਦਾ ਦੁੱਗਣਾ, ਉਹ ਡਬਲ ਹੋਇਆ ਵਾ ਚਾਅ ਮਿਲਦਾ। ਅੱਜ ਵੀ ਅਸੀਂ ਪ੍ਰੈਸ ਕਲੱਬ 'ਚ ਆਏ ਹਾਂ ਤਾਂ ਸਾਰੇ ਪੱਤਰਕਾਰ ਵੀਰ ਆਏ ਹੋਏ ਆ, ਵੀ ਇਹ ਪਹਿਲੀ ਵਾਰੀ ਹੋਇਆ ਵੀ ਇੰਨੇ ਇੰਨਾ ਮੀਡੀਆ, ਇੰਨੇ ਜਾਣੇ ਆਏ ਹੋਏ ਆ। ਅਤੇ ਅਸੀਂ ਇੱਥੇ ਯੂਨੀਵਰਸਿਟੀ 'ਚ ਗਏ, ਅਸੀਂ ਇੱਥੇ ਕਾਲਜ 'ਚ ਗਏ, ਇੱਥੇ ਅਸੀਂ ਡੈਂਟਲ ਕਾਲਜ ਗਏ, ਉੱਥੋਂ ਵੀ ਸਟੂਡੈਂਟ ਦਾ ਬਹੁਤ ਪਿਆਰ ਮਿਲਿਆ। ਹੁਕਮ।
ਨਵੀਂ ਫਿਲਮ ਬਾਰੇ।
ਸਾਡੀ ਫਿਲਮ ਆ ਰਹੀ ਹੈ ਸੈਕਟਰ ਸਤਾਰਾਂ, ਪੰਦਰਾਂ ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ। ਉਹਦੇ ਵਿੱਚ ਹੌਬੀ ਧਾਲੀਵਾਲ ਬਾਈ ਜੀ, ਜਸਪਾਲ ਸ਼ਰਮਾ ਜੀ, ਸੁਖਵਿੰਦਰ ਚਹਿਲ ਦੀ, ਮਨਦੀਪ, ਮੰਨਤ ਸਿੰਘ, ਕਵੀ ਸਿੰਘ, ਰੰਗਦੇਵ, ਭਾਰਤੀ ਦੱਤ, ਵੀ ਬਹੁਤ ਸਾਰੇ ਆਰਟਿਸਟ ਹੈ ਜਿਨ੍ਹਾਂ ਨੂੰ ਤੁਸੀਂ ਵੀ ਛੋਟੇ ਕਰੈਕਟਰ ਕਰਦੇ ਹੋ ਦੇਖਿਆ ਹੋਊ, ਪਰ ਇਹਦੇ 'ਚ ਉਹਨਾਂ ਨੇ ਬਹੁਤ ਵੱਡੇ ਕਰੈਕਟਰ ਕੀਤੇ ਆ। ਔਰ ਮੈਨੂੰ ਆਪਦਾ, ਮੇਰੇ ਆਪਦੇ ਵਾਂਗੂ ਮੈਨੂੰ ਹੁੰਦਾ ਵੀ ਜਦੋਂ ਜਿਵੇਂ ਮੈਨੂੰ ਜ਼ਿਆਦਾ ਟਾਈਮ ਲੱਗ ਗਿਆ ਮੰਨ ਲਓ, ਵੀ ਉਹਨਾਂ ਨੂੰ ਨਾ ਲੱਗੇ, ਅਤੇ ਇਸ ਲਈ ਮੇਰੀ ਕੋਸ਼ਿਸ਼ ਰਹਿੰਦੀ ਹੈ ਵੀ ਜੇ ਕੋਈ ਵਧੀਆ ਐਕਟਰ ਆ ਤਾਂ ਉਹਨੂੰ ਵੱਡਾ ਰੋਲ ਕਰਾਇਆ ਜਾਵੇ, ਵਧੀਆ ਕਰਾਇਆ ਜਾਵੇ। ਭੂਮਿਕਾ ਸ਼ਰਮਾ ਮੇਰੇ ਆਪੋਜੀਟ ਆ, ਉਹਦੇ 'ਚ ਮੈਨੂੰ ਲਾਂਭਾ ਸੀਗਾ ਸਾਰਿਆਂ ਦਾ ਵੀ ਤੂੰ ਲੰਡਾ ਚਿੜਾ ਹੀ ਫਿਰਦਾ ਰਹਿੰਦਾ ਫਿਲਮ 'ਚ, ਨਾਲ ਕੋਈ ਹੀਰੋਇਨ ਤਾਂ ਹੁੰਦੀ ਨਹੀਂ। ਐਤਕੀ ਫਿਰ ਚਿੜੀ ਲਿਆਂਦੀ ਹੈ।
ਭੂਮਿਕਾ ਦੀ ਇਹ ਪਹਿਲੀ ਫਿਲਮ ਹੈ ਬਤੌਰ ਹੀਰੋਇਨ ਔਰ ਬਹੁਤ ਅੱਛੀ ਆਰਟਿਸਟ ਹੈ। ਸਾਰਿਆਂ ਨੂੰ ਸਾਡੇ ਡਾਇਰੈਕਟਰ ਸਾਹਿਬ ਸਾਰੇ ਜਣਿਆਂ ਨੇ ਤਾਰੀਫ ਕੀਤੀ। ਤੁਸੀਂ ਫਿਲਮ ਦੇਖ ਕੇ, ਟ੍ਰੇਲਰ ਤੁਸੀਂ ਦੇਖ ਲਿਆ, ਉਹ 'ਚ ਹੀ ਪਤਾ ਲੱਗਦਾ ਹੋਊਗਾ, ਫਿਲਮ ਦੇਖ ਕੇ ਵੀ, ਕਿਉਂਕਿ ਪੰਮੇ ਦੇ ਨਾਲ ਫਿਰ ਜੇ ਪੇਚਾ ਪੈਣਾ ਤਾਂ ਫਿਰ ਥੋੜ੍ਹਾ ਜਿਹਾ ਉਵੇਂ ਤਾਂ ਚਾਹੀਦਾ ਹੋਊ ਮਾਹੌਲ, ਕੁੜੀ ਦਬੰਗ ਚਾਹੀਦੀ ਅਤੇ ਦਬੰਗ ਹੀ ਆ ਵੀ ਚੱਕਿਆ ਮੰਜਾ ਮੂਧਾ ਮਾਰਤਾ, ਬੰਦੂਕ ਤਾਣ ਲਈ, ਇਹਦਾ ਹੈ ਉਵੇਂ। ਹਾਂਜੀ,
ਇਸ ਇਸ ਫਿਲਮ ਦਾ ਕੋਈ ਮਸ਼ਹੂਰ ਡਾਇਲੋਗ ਜਿਹੜਾ ਜਿਵੇਂ ਪਹਿਲਾਂ ਪੰਮਾ ਬੋਲਦਾ ਮਸ਼ਹੂਰ ਸੀ ਤੇ ਇਸ ਫਿਲਮ 'ਚ ਮਸ਼ਹੂਰ ਡਾਇਲੋਗ?
ਇਹਦੇ 'ਚ ਕੌਣ ਬੋਲਦਾ?
ਇਹਦੇ 'ਚ ਪ੍ਰਗਟ ਬੋਲਦਾ।
ਹੈ ਪੰਮਾ ਪ੍ਰਗਟ ਬਣ ਗਿਆ।
ਹਾਂ, ਇਹਦੇ 'ਚ ਗਾਮਾ ਵੀ ਬੋਲਦਾ ਇੱਕ ਥਾਂ ਤੇ, ਪਰ ਗਾਮਾ ਚੁੱਪ ਕਰਾ ਦਿੱਤਾ ਜਾਂਦਾ। ਤੇ ਇਹਦੇ 'ਚ ਡਾਇਲੋਗ ਕਾਫੀ ਆ ਵੀ ਆਪਣੇ ਤੁਹਾਨੂੰ ਛੇਵੀਂ ਕਲਾਸ ਅੱਠਵੀਂ ਕਲਾਸ ਯਾਦ ਆ ਜਾਣੀ ਆ। ਉਹ ਕਹਿੰਦਾ, "I have many walk but I love morning walk. Tom is my best friend. I have many friend but Tom is my best friend." So ਇਦਾਂ ਦਾ ਮਾਹੌਲ ਆ। ਤੇ ਭੂਮਿਕਾ, ਤੂੰ ਵੀ ਦੱਸ ਵੀ।
ਪੰਮੇ, ਸਤਾਰਾਂ ਸੈਕਟਰ ਇਹਦਾ ਨਾਂ ਹੀ ਕਿਉਂ?
ਇਹੀ ਗੱਲ ਮੈਨੂੰ ਵਾਰਨਿੰਗ ਵੇਲੇ ਕਹਿੰਦੇ ਸੀ, ਇਹੀ ਗੱਲ ਮੈਨੂੰ ਪੰਛੀ ਵੇਲੇ ਕਹਿੰਦੇ ਸੀ, ਇਹੀ ਗੱਲ ਮੈਨੂੰ ਚੇਤਾ ਸਿੰਘ ਵੇਲੇ ਪੁੱਛੀ ਜਾਂਦੀ ਸੀ ਵੀ ਚੇਤਾ ਸਿੰਘ ਉਹਦਾ ਨਾਂ ਕਿਉਂ, ਇਸੇ ਫਿਲਮ ਦਾ ਨਾਂ ਹੀ ਵਾਰਨਿੰਗ ਕਿਉਂ? ਤੇ ਇਹ ਫਿਰ ਉਹ ਵੀ ਫਿਲਮ ਦੇਖ ਕੇ ਪਤਾ ਲੱਗਿਆ ਵੀ ਕਾਹਤੋਂ, ਇਹ ਵੀ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗੂਗਾ।
ਸਸਪੈਂਸ ਰੱਖ ਕੇ ਹੈ, ਦੱਸੋਗੇ ਨਹੀਂ?
ਯੈਸ। ਨਹੀਂ, ਤੁਹਾਡੇ ਤੋਂ ਲੁਕੋ ਤਾਂ ਕੋਈ ਹੈ ਨਹੀਂ, ਪਰ ਵੀ ਉਹ ਜੇ ਫਿਲਮ ਦੇਖ ਕੇ ਪਤਾ ਲੱਗੇ ਤਾਂ ਵਧੀਆ ਗੱਲ ਹੈ।
ਕੰਸੈਪਟ ਕੀ ਹੈ?
ਕੰਸੈਪਟ ਇਹਦੇ 'ਚ ਇੱਕ ਡਾਇਲੋਗ ਹੈ, ਉਹ ਕਹਿੰਦਾ ਵੀ ਸੈਕਟਰ ਸਤਾਰਾਂ ਮੇਰੇ ਪਿਓ ਦਾ। ਬਸ ਸਮਝਣ ਵਾਲਿਆਂ ਨੇ ਸਮਝ ਜਾਣਾ।
ਫਿਰ ਪੰਮਾ ਪ੍ਰਗਟ ਬੋਲ ਗਿਆ ਹੈ।
ਕੁੜੀ ਨੂੰ ਵੀ ਪੁੱਛੋ ਕੋਈ ਸਵਾਲ ਯਾਰ।
ਇਹ ਪੁੱਛਦੇ ਜੀ, ਅੱਜ ਤੁਹਾਡੇ ਤੋਂ ਰੀਝ
ਉਸਦੇ
ਅੱਛਾ, ਹਜੇ ਮਰੀਜ਼ ਪੂਰੀ ਹੋ ਰਹੀ
ਪੂਰੀ ਕਰ ਲਈਏ,
ਹਾਂ
ਹੈ।
ਅੱਜ ਰੀਝ ਪੂਰੀ ਹੋ ਜਾਏਗੀ ਸ਼ੀਸ਼ੇ ਤੇ ਕੌਫੀ ਦਾ ਮੁੱਲ ਤਾਂ ਮੋੜ ਲਈ।
ਹਾਂ, ਓਏ ਦੋ ਬਿਸਕੁਟ ਵੀ ਖਾਦੇ ਆ।
ਰੌਲਾ ਹੈ ਨਾ, ਪਹਿਲਾਂ ਪਹਿਲਾਂ ਪੰਮਾ ਬੋਲਦਾ, ਉਹਨੂੰ ਪ੍ਰਗਟ ਨੂੰ ਥੋੜਾ ਜਿਹਾ ਬੁਲਾ ਤਾਂ ਲਈਏ ਨਾ।
ਹਾਂ ਬਿਲਕੁਲ
ਪ੍ਰਗਟ ਥੋੜਾ ਜਿਹਾ ਹੋਰ ਬੋਲੇਗਾ ਜੀ।
ਅੱਛਾ, ਕਿੱਦਾਂ ਲੱਗਦਾ ਜਦੋਂ ਇੱਕ ਬੰਦਾ ਹੁੰਦਾ ਨਾ ਆਮ, ਜਿਵੇਂ ਨਾਲ ਦੇ ਬੜੇ ਸਾਥੀ ਉਹਨਾਂ ਵਿੱਚ ਤੁਸੀਂ, ਮੈਂ ਇਹ ਥੋੜੀ ਖਾਸੀਅਤ ਵੀ ਹੈ, ਇਹ ਨਹੀਂ ਕਿ ਤੁਹਾਡੇ ਸਾਹਮਣੇ ਕਹਿ ਰਹੇ ਕਿ ਤੁਸੀਂ ਆਪਣੇ ਪੁਰਾਣੇ ਯਾਰਾਂ ਨੂੰ ਨਹੀਂ ਛੱਡਿਆ।
ਬਿਲਕੁਲ ਬਿਲਕੁਲ।
ਅਸਲ ਵਿੱਚ ਕਿਸੇ ਯਾਰ ਦੇ ਪੁੱਛਣਾ, ਜਿਵੇਂ ਅਮਰਿੰਦਰ ਗਿੱਲ ਹੋ ਰਹੀਆਂ, ਉਹ ਉਹਦੇ ਨਾਲ ਉਹੀ ਯਾਰ ਨੇ, ਤੇ ਇੱਥੋਂ ਬੰਦੇ ਦੀ ਪਤਾ ਲੱਗਦਾ ਉਹ ਕਿਹੜੇ ਲਹਿਜੇ ਦਾ, ਕਿਹੜੇ ਸੁਭਾਅ ਦਾ।
ਹਾਂਜੀ, ਬਿਲਕੁਲ। ਜੀ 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 ਬਿਲਕੁਲ।
ਤੁਹਾਡੇ ਵੀ ਉਹੀ ਯਾਰ ਨੇ, ਤੇ ਕਿਵੇਂ ਲੱਗਦਾ ਜਦੋਂ ਯਾਰਾਂ ਵਿੱਚ ਬਹਿ ਕੇ ਉਹੀ ਪ੍ਰਿੰਸ ਹੁੰਦਾ ਹੈ, ਉਹ ਦੁਕਾਨ ਵਾਲਾ ਪ੍ਰਿੰਸ ਜਾਂ ਹੀਰੋ ਹੁੰਦਾ ਉਹਦੇ 'ਚ?
ਬਹੁਤ ਸ ਬਸ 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 ਨਹੀਂ, ਉਹ ਉਹੀ ਪ੍ਰਿੰਸਾ ਹੁੰਦਾ, ਉਹ ਪ੍ਰਿੰਸਾ ਹੀ ਹੁੰਦਾ। ਹੁਣ ਸਵੇਰੇ ਭੁੱਲਰ ਸਾਹਿਬ, ਮੈਨੂੰ ਲੱਗਦਾ ਮੈਂ ਮੈਸੇਜ ਵੀ ਨਹੀਂ ਕੀਤਾ ਹਨਾ, ਗੱਲ ਵੀ ਨਹੀਂ ਹੋਈ ਤੇ ਨਾ ਹੀ ਗਾਮੇ ਨਾਲ ਗੱਲ ਹੋਈ ਕੋਈ, ਪਰ ਮੈਨੂੰ ਪਤਾ ਸੀਗਾ ਵੀ ਜਦੋਂ ਮੈਂ ਜਾਊਂਗਾ ਤਾਂ ਉਹ ਅੱਗੇ ਫਿਰਦੇ ਹੋਣੇ ਵੀ ਸਾਡਾ ਭਰਾ ਆ ਰਿਹਾ। ਜਦੋਂ ਤੁਹਾਡੇ ਜਿਹੜੇ ਦੋਸਤ ਮਿੱਤਰ ਸਾਰੇ ਜਣੇ ਉਹ ਇੰਨਾ ਚਾਅ ਕਰਦੇ ਹੁੰਦੇ ਆ, ਮੈਂ ਅੱਗੇ ਹੀ ਕਹਿੰਦਾ ਹੁੰਦਾ, ਮੈਂ ਨਾ ਕਰਮਾਂ ਵਾਲਾ ਅਸਲ 'ਚ, ਕੋਈ ਚੰਗੇ ਕਰਮ ਕੀਤੇ, ਜਿਵੇਂ ਮਾਪਿਆਂ ਦਾ ਜੋ ਕਰਮ ਕੀਤਾ ਨਾ ਤੁਹਾਡੇ ਅੱਗੇ ਆਉਂਦਾ। ਮੇਰੇ ਪੜਦਾਦਾ ਜੀ, ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੰਮੀ, ਦਾਦੀ, ਪੜਦਾਦੀ, ਉਹ ਸਾਰੇ ਪਾਠ ਬਹੁਤ ਕਰਦੇ ਸੀ। ਮੈਨੂੰ ਲੱਗਦਾ ਵੀ ਉਹ ਨਾ ਮੇਰੇ ਮੈਨੂੰ ਉਹ ਮਿਲਦਾ, ਮੈਨੂੰ ਸਪੋਰਟ ਹੀ ਮਿਲੀ ਹੈ, ਘਰੋਂ ਵੀ ਸਪੋਰਟ, ਦੋਸਤਾਂ ਦੀ ਵੀ ਸਪੋਰਟ। ਹੁਣ ਅੱਜ ਦੀ ਜੇ ਮੈਂ ਗੱਲ ਕਰਾਂ ਤਾਂ ਮੈਂ ਤਾਂ ਹਜੇ ਗੱਲ ਵੀ ਨਹੀਂ ਕੀਤੀ, ਸਪਨ ਵੀਰੇ ਨੇ ਗੱਲ ਕੀਤੀ ਸੀ ਵੀ ਅੱਜ ਪੂਰਾ ਮਾਹੌਲ ਬਣਿਆ ਹੋਇਆ, ਸਾਨੂੰ ਮਜ਼ਾ ਆ ਰਿਹਾ। ਅਤੇ ਸਪੋਰਟ ਇੰਡਸਟਰੀ 'ਚੋਂ ਵੀ ਮੈਨੂੰ ਬਹੁਤ ਸਪੋਰਟ ਮਿਲੀ ਹੈ। ਮੈਨੂੰ ਕਦੇ ਕਿਸੇ ਨੇ ਇੱਦਾਂ ਨਹੀਂ ਉੱਦਾਂ ਨਹੀਂ, ਮੈਂ ਹਰ ਸਾਰਿਆਂ ਨਾਲ ਹੀ ਕੰਮ ਕਰਦਾ। ਸੋ ਮੈਨੂੰ ਇਹ ਲੱਗਦਾ ਹੁੰਦਾ ਵੀ ਸਵਾਦ ਆਉਂਦਾ, ਬਸ ਮਜ਼ਾ ਆਉਂਦਾ ਵੀ ਮੇਰੀ ਸਪੋਰਟ ਬਹੁਤ ਕਰਦੇ। ਔਰ ਧੰਨ ਬਾਬਾ ਨਾਨਕ, ਉਹਦੀ ਆਪਾਂ ਵਾਹਿਗੁਰੂ ਦੀ ਮਿਹਰ ਹੈ
ਇੱਕ ਪ੍ਰਿੰਸ ਵੀਰ ਜੀ, ਅਹ, ਤੁਸੀਂ ਜਿੱਪੀ ਜੀ ਦੇ ਨਾਲ ਜਿਹੜੀ ਵੀ ਫਿਲਮ ਕਰ ਰਹੇ ਹੋ, ਤੁਹਾਡੇ ਬਾਰੇ ਇਹ ਪਤਾ ਲੱਗਾ ਵੀ ਤੁਸੀਂ ਉਹ ਕਹਿੰਦੇ ਵੀ ਮੈਂ ਹਾਲੇ ਤੱਕ ਜਿੰਨੀਆਂ ਫਿਲਮਾਂ ਕੀਤੀਆਂ ਔਰ ਜਿੰਨੀਆਂ ਕਰੂੰਗਾ, ਮੈਂ ਉੱਥੋਂ ਕੋਈ ਪੈਸਾ ਨਹੀਂ ਲੈ ਰਿਹਾ, ਨਾ ਹੀ ਲੈਣਾ।
ਜੀ। ਹਾਂਜੀ ਹਾਂਜੀ, ਜਿਹੜੀ ਹੰਬਲ 'ਚ ਹੁੰਦੀ ਹੈ, ਵਾਰਨਿੰਗ ਹੋ ਗਈ ਜਾਂ ਹੋਰ ਹੁੰਦੀਆਂ, ਤਾਂ ਮੈਂ ਲੈਂਦਾ ਨਹੀਂ, ਪਰ ਉਹ ਬਹੁਤ ਘੈਂਟ ਬੰਦਾ ਬਾਈ।
ਇਹਦਾ ਖਾਸ ਰੀਜ਼ਨ?
ਉਹ ਕਿਤੇ ਜੇ ਕਿਤੇ ਵੈਸੇ ਹੀ ਉਹਨਾਂ ਨੇ ਮੇਰੇ ਲਈ ਕੀਤਾ, ਕੌਣ ਕੋਈ ਤਿੰਨ ਰੁਪਈਏ ਨਹੀਂ ਲਾਉਂਦਾ, ਉਹਨਾਂ ਨੇ ਚਾਰ ਕਰੋੜ ਲਾਤਾ ਜੀ ਸਾਡੇ 'ਤੇ। ਅੱਜ ਜੇ ਮੈਂ ਇੱਥੇ ਬੈਠਾ, ਇੰਨੇ ਜੋਗੇ ਆਪਾਂ ਹੋਏ ਹਾਂ, ਤਾਂ ਉੱਧਰੋਂ ਹੀ ਉਵੇਂ ਹੋਏ ਵੇ। ਅਤੇ ਜੇ ਕਿਤੇ ਲੋੜ ਪੈਂਦੀ ਹੈ ਤਾਂ ਉਹ ਮੈਨੂੰ ਲੱਗਦਾ ਬਿਨਾਂ ਮੰਗੇ ਵੀ ਫੜਾ ਦਿੰਦੇ ਵੀ ਚੱਕੋ ਵੀ। ਹੂੰ।
ਰੀਅਲ 'ਚ ਵੀ ਭੂਮਿਕਾ ਨਾਮ ਹੀ ਹੈ।
ਰੀਅਲ 'ਚ ਭੂਮਿਕਾ ਹੈ, ਫਿਲਮ 'ਚ ਰਾਣੀ ਹੈ।
ਹੂੰ ਕੀ ਕਰੈਕਟਰ ਤੁਹਾਡਾ ਇਸ ਫਿਲਮ ਦੇ ਵਿੱਚ?
ਅਹ ਜਿਵੇਂ ਕਿ ਸਰ ਨੇ ਥੋੜਾ ਜਿਹਾ ਦੱਸਿਆ ਹੈ, ਕੈਰੈਕਟਰ ਬਹੁਤ, ਕੁੜੀ ਅੜਬ ਵੀ ਹੈ, ਕੁੜੀ ਕਿਊਟ ਵੀ ਹੈ, ਕੁੜੀ ਬਹੁਤ ਜ਼ਿਆਦਾ ਪਿਆਰ ਪਿਆਰ ਦੀ ਤੇ ਵਿਆਹ ਦੀ ਭੁੱਖੀ ਜਨਾਨੀ ਵੀ ਹੈ, ਜਿਹਨੂੰ ਕਿ ਆਪਾਂ ਇੱਕ ਸ਼ਾਰਟ 'ਚ ਕਿਹਾ ਹੈ ਵਿਆਹ ਦੀ ਭੁੱਖੀ ਜਨਾਨੀ।
ਹੂੰ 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 ਹੂੰ
ਉਹ ਪੂਰਾ ਟਾਈਮ ਮੂਵੀ 'ਚ ਪ੍ਰਗਟ ਦੇ ਪਿੱਛੇ ਪਈ ਹੋਈ ਹੈ ਤੇ ਇਹੋ ਜਿਹਾ ਕਰੈਕਟਰ ਹੈ ਵੀ ਕਿਸੇ ਵੀ ਟਾਈਮ ਪੁੱਛ ਸਕਦਾ ਹੈ ਪ੍ਰਗਟ ਨੂੰ ਵੀ ਵਿਆਹ ਕਦੋਂ ਕਰਾ ਰਿਹਾ ਹੈ।
ਹੂੰ ਅੱਛਾ।
ਲਾਈਕ ਫਾਈਟ ਚੱਲ ਰਹੀ ਹੈ ਇੱਥੇ, ਉਹ ਕਿ ਇਹਨਾਂ ਨੂੰ ਛੱਡ, ਤੂੰ ਇਹ ਦੱਸ ਪਹਿਲਾਂ ਵਿਆਹ ਕਦੋਂ ਕਰਾ ਰਿਹਾ ਮੇਰੇ ਨਾਲ।
ਹੂੰ ਹੂੰ
ਸੋ ਉਹ ਚੀਜ਼ ਹੈ, ਉਹੋ ਜਿਹੀ ਨੋਕ ਝੋਕ ਹੈ ਤੇ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਅੱਜ ਕੱਲ੍ਹ ਕੀ ਨਾਰਮਲ ਹਰ ਇੱਕ ਦੇ ਲਾਈਫ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਤੇ ਬਹੁਤ ਰਿਲੇਟ ਕਰਨਗੇ ਲੋਕੀ ਤੇ ਸਵਾਦ ਲੈਣਗੇ ਉਹ ਚੀਜ਼ਾਂ ਦਾ।
ਬਿਲੋਂਗ ਕਿੱਥੋਂ ਕਰਦੇ ਹੋ ਤੁਸੀਂ?
ਮੈਂ ਸ਼ਿਮਲਾ ਤੋਂ।
ਉੱਥੇ ਰਹਿੰਦੇ ਹੋ ਪੰਜਾਬ?
ਮੈਂ ਪੰਜਾਬ, ਅ, ਮੋਹਾਲੀ ਜੀ।
ਹੁਣ ਕਿੱਥੇ ਪੰਜਾਬ 'ਚ? ਅੱਛਾ, ਪੰਜਾਬੀ ਪਹਿਲੀ,
ਪਹਿਲੀ ਪਹਿਲੀ ਫਿਲਮ ਆ ਤੁਹਾਡੀ ਇਹ?
ਜੀ।
ਹੂੰ
ਪਹਿਲਾਂ ਥੀਏਟਰ?
ਪਹਿਲਾਂ ਥੀਏਟਰ, ਪਹਿਲਾਂ ਮੈਂ ਥੀਏਟਰ ਵੀ ਕੀਤਾ ਹੋਇਆ ਮੈਂ ਮੈਂ ਕਲਾਸੀਕਲ ਡਾਂਸ, ਕਥਕ ਬਹੁਤ ਬਹੁਤ ਕੀਤਾ ਹੈ, ਮੈਂ ਮਾਸਟਰਸ ਕੀਤੀ ਹੈ ਉਹਦੇ 'ਚ ਤੇ ਮੇਰਾ ਹਮੇਸ਼ਾ ਤੋਂ ਸਟੇਜ ਨਾਲ ਇੱਕ ਅਲੱਗ ਰਿਹਾ ਹੈ, ਹਮੇਸ਼ਾ ਇੱਕ ਲਿੰਕ ਕਨੈਕਸ਼ਨ ਹਮੇਸ਼ਾ ਤੋਂ ਰਿਹਾ ਹੈ। ਸੋ ਮਤਲਬ ਮੈਂ ਰਹਿ ਕਿ ਵੀ ਲਾਈਕ ਕਦੇ ਉੱਦਾਂ ਝਿਜਕੀਦਾ ਨਹੀਂ ਆ ਵੀ ਜਦੋਂ ਵੀ ਕੰਮ ਕਰੀਦਾ ਔਨ ਸਕਰੀਨ। ਸੋ ਉਹ ਚੀਜ਼ ਦਾ ਹੀ ਸਰ ਹੁਣੇ ਕਹਿ ਰਹੇ ਸੀ ਨਾ ਜਿਹੜਾ ਵੀ ਹਾਂ ਦਬੰਗ ਚਾਹੀਦੀ ਹੈ, ਬਸ ਸਰ ਉਹ ਵੀ ਥੀਏਟਰ ਵੱਲੋਂ ਹੀ ਆਇਆ ਆਪਾਂ ਨੂੰ।
ਉਹ ਸਰ ਤਾਂ ਹੀ ਐਂ ਟੇਢੇ ਜਿਹੇ ਹੋ ਕੇ ਬਹਿ ਗਏ ਨਾ।
ਹਾਂ।
ਦਬੰਗ।
ਇਹਨਾਂ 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 ਦੀ ਵੀ ਫਿਲਮ ਦੇ ਵਿੱਚ ਕੋਈ ਵੀ ਹੀਰੋਇਨ ਨਹੀਂ ਸੀ ਅੱਜ ਤੱਕ ਔਰ ਤੁਹਾਡੀ ਵੀ ਫਿਲਮ ਪਹਿਲੀ ਆ, ਫਿਰ ਕੀ ਲੱਗਦਾ ਵੀ ਇਹ ਫਿਲਮ ਦਾ ਕਿੰਨਾ ਕੁ ਰਿਸਪੌਂਸ?
ਜੀ। ਜੀ। ਜੀ, ਸਾ- ਹੁਣ ਜਿਵੇਂ ਆਪਾਂ ਕਰ ਲਿਆ ਹੈ ਕੰਮ ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਬਹੁਤ ਵਧੀਆ ਰਿਸਪੌਂਸ ਰਵੇ, ਕਿਉਂਕਿ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਵਧੀਆ, ਬਹੁਤ ਪਿਆਰ ਰਿਹਾ ਸਾਰੀ ਟੀਮ 'ਚ।
ਹੂੰ
ਕਦੇ ਕੋਈ ਇਹੋ ਜਿਹੀ ਚੀਜ਼ ਨਹੀਂ ਆਈ ਸਾਹਮਣੇ ਵੀ ਲਾਈਕ ਹੁੰਦਾ ਵੀ ਕੋਈ ਇਹੋ ਜਿਹਾ ਕੋਈ ਕਿੱਸਾ ਨਹੀਂ ਹੈ, ਸਾਰੇ ਫਨ ਮੋਮੈਂਟਸ ਹੀ ਨੇ।
ਹੂੰ
ਸੋ ਸਾਰੇ ਜਣਿਆਂ ਦਾ ਬਹੁਤ ਇੱਕ ਐਨਰਜੀ ਹੈ ਇਹੋ ਜਿਹੀ ਵੀ ਚਾਹੁੰਦੇ ਹਾਂ ਅਸੀਂ ਕਿ ਬਹੁਤ ਪਿਆਰ ਮਿਲੇ ਮੂਵੀ ਨੂੰ ਤੇ ਉਮੀਦ ਪੂਰੀ ਹੈ ਕਿ ਵੀ ਮਿਲੂਗਾ, ਕਿਉਂਕਿ ਸਾਨੂੰ ਪਤਾ ਵੀ ਪ੍ਰੋਜੈਕਟ 'ਚ ਕੀ ਕੀ ਹੈ।
ਹੂੰ ਕਹਿੰਦੇ ਆ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ।
ਜੀ।
ਪੰਮਾ ਹਰੇਕ ਫਿਲਮ 'ਚ ਕਹਿੰਦਾ ਪੰਮਾ ਬੋਲਦਾ, ਤੁਸੀਂ ਐਤਕੀ ਫਿਰ ਕੀ ਕਹੋਗੇ?
ਜੀ।
ਇਹ ਪ੍ਰਗਟ ਬੋਲੂ।
ਇਹ
ਤੁਸੀਂ ਵੀ ਤਾਂ ਕੋਈ ਡਾਇਲੋਗ ਮਸ਼ਹੂਰ ਕਰੋਗੇ, ਤੁਸੀਂ ਵੀ ਤਾਂ ਕਿਸੇ ਡਾਇਲੋਗ ਤੋਂ ਮਸ਼ਹੂਰ ਹੋਵੋਗੇ, ਉਹ ਕਿਹੜਾ ਹੋਏਗਾ?
ਜੀ, ਇੱਕ ਡਾਇਲੋਗ ਹੈਗਾ ਆ ਇਹੋ ਜਿਹਾ, ਖੜ ਜਾ ਮੇਰੇ ਪਿਓ ਦੇ ਸਾਲਿਆ, ਮੇਰੇ
ਉਹ ਸੁਣਾ ਦੇ, ਖੜ ਜਾ ਮੇਰੇ ਪਿਓ ਦੇ ਸਾਲਿਆ, ਉਹ ਸੁਣਾ।
ਉੱਚੀ ਬੋਲੇ ਮਾੜਾ ਜਿਹਾ।
ਆਸ਼ਕ ਕੀ ਸੀ ਸਰ, ਮੇਰੇ ਮੁਸ਼ ਆਸ਼ਕ, ਮੇਰੇ ਆਸ਼ਕ ਘਰ ਵਾਲੇ ਤੇ ਗੋਲੀਆਂ ਚਲਾ।
ਆਸ਼ਿਕ ਘਰ ਘਰ ਵਾਲੇ, ਤੂੰ ਚੱਜ ਨਾਲ ਸੁਣਾ।
ਖੜ ਜਾ ਮੇਰੇ ਪਿਓ ਦੇ ਸਾਲਿਆ, ਮੇਰੇ ਆਸ਼ਕ ਘਰ ਵਾਲੇ ਤੇ ਗੋਲੀਆਂ ਚਲਾਉਂਦਾ। ਤੇ ਇਹ ਉਹ ਕਦੋਂ ਕਹੇਗੀ, ਇਹ ਤੁਸੀਂ ਜਾ ਕੇ ਦੇਖਣਾ
ਇਹ ਇਹੀ ਚੱਲਦੀ।
ਇਹ ਤੈਨੂੰ ਹੀ ਕਿਹਾ ਵੀਰੇ ਜਿਹੜਾ ਪੁੱਛਣ ਵਾਲਾ
ਆ। ਖੜ ਜਾ ਮੇਰੇ ਪਿਓ ਦੇ ਸਾਲਿਆ।
ਵੀ ਇਹ ਦੂਆ ਪੁੱਛੀ ਨਾ।
ਨਹੀਂ, ਐਸਾ ਕੁਝ ਇਹੋ ਜਿਹਾ ਕੁਝ ਵੀ ਨਹੀਂ ਹੈ, ਪਰ ਹਾਂ ਇਹ ਕਦੋਂ ਆਊਗਾ, ਇਹ ਇਹੋ ਜਿਹਾ ਡਾਇਲੋਗ ਹੈ ਜਦੋਂ ਆਊਗਾ, ਮਤਲਬ ਸ- ਅਸੀਂ ਜਦੋਂ ਸ਼ੂਟ ਕੀਤਾ ਸੀ ਉਦੋਂ ਵੀ ਸਾਨੂੰ ਐਸੇ ਕਿ ਵੀ ਲਾਈਕ ਹਾਂ ਇਹ ਜਦੋਂ ਚੀਜ਼ ਆਊਗੀ ਨਾ, ਇਹ ਵਧੀਆ ਮਤਲਬ ਲਾਈਕ ਇੱਕ ਇੰਪੈਕਟ ਹੋਊਗਾ।
ਪਕੜ ਪੰਜਾਬੀ ਤੇ ਤੁਹਾਡੀ ਪਕੜ ਹੈ, ਇਹਦਾ ਰੀਜ਼ਨ
ਜੀ। ਇਹਦਾ ਰੀਜ਼ਨ ਮੈਨੂੰ ਸੱਚੀ ਦੱਸਾਂ, ਮੈਨੂੰ ਲੈਂਗੁਏਜਸ ਸਿੱਖਣਾ ਬਹੁਤ ਵਧੀਆ ਲੱਗਦਾ ਹੈ ਤੇ ਜਦੋਂ ਮੈਂ ਪੰਜਾਬੀ ਮੈਨੂੰ ਬਹੁਤ ਸੋਹਣੀ ਇੱਕ ਬਿਊਟੀਫੁਲ ਜਿਹੀ ਲੈਂਗੁਏਜ ਲੱਗਦੀ ਹੈ, ਲਾਈਕ ਸਵਾਦ ਆਉਂਦਾ ਪੰਜਾਬੀ ਬੋਲ ਕੇ, ਸੱਚੀ ਦੱਸਾਂ ਮੈਂ।
ਗਾਲ ਕੱਢ ਕੇ ਵੈਸੇ ਬੋਲ ਕੇ, ਪੰਜਾਬੀ ਤਾਂ ਕਹਿੰਦੇ ਗਾਲ ਕੱਢ ਕੇ।
ਗਾਲ ਕੱਢਣ ਦਾ ਤਾਂ ਫਿਰ ਹੋਰ ਡਿਫ ਗਾਲ ਕੱਢਣ ਦਾ ਹੋਰ ਡਿਫਰੈਂਟ ਸਵਾਦ ਹੁੰਦਾ, ਗਾਲ ਕੱਢਣ ਵਾਲਾ ਡਿਫਰੈਂਟ ਸਵਾਦ ਹੁੰਦਾ। ਉਹ ਉੱਥੇ ਗਾਲ ਕੱਢੀ ਦੀ ਹੈ ਜਿੱਥੇ ਕਿਸੇ ਨੂੰ ਸਮਝ ਨਾ ਆਵੇ, ਜਿਵੇਂ ਬੰਬੇ ਜਾਈਦਾ ਉੱਥੇ ਕੱਢੀ ਪੰਜਾਬੀ 'ਚ। ਸੋ ਨਹੀਂ, ਪੰਜਾਬੀ ਮੈਨੂੰ ਬਹੁਤ ਵਧੀਆ, ਮਤਲਬ ਮੈਂ ਐਪਰੀਸ਼ੀਏਟ ਕਰਦੀ ਹਾਂ ਹਮੇਸ਼ਾ ਤੋਂ। ਜਦੋਂ ਮੈਂ ਆਈ ਸੀ ਉਦੋਂ ਮੈਂ ਦੇਖਿਆ ਵੀ like most of the girls ਸਾਰਿਆਂ ਨੂੰ ਇਹ ਹੁੰਦਾ ਸੀ ਵੀ ਘੱਟ ਪੰਜਾਬੀ ਬੋਲੀਏ, ਇਹ ਤਰੀਕੇ ਨਾਲ ਬੋਲੀਏ ਕਿ ਵੀ ਅ, ਸਾਨੂੰ ਆਉਂਦੀ ਨਹੀਂ ਹੈ, ਜਦ ਕਿ ਉਹ ਇੱਧਰ ਦੀ ਹੀ ਸੀਗੀਆਂ। ਮੈਨੂੰ ਉਦੋਂ ਇਹ ਲੱਗਦਾ ਸੀ ਕਿ ਮੈਂ ਲਾਈਕ ਇੱਦਾਂ ਕਿਉਂ ਕਰ ਰਹੇ ਹੈ, it's a very beautiful language. ਮੈਂ ਉਹ ਤਰੀਕੇ ਨਾਲ ਸਿੱਖੀ ਤੇ ਮੈਂ ਚਾਹੁੰਦੀ ਹਾਂ ਵੀ ਲਾਈਕ ਜਿਹੜੀ ਕੁੜੀਆਂ ਉਹਨਾਂ ਨੂੰ ਇਹ ਲੱਗੇ ਕਿ ਵੀ ਨਹੀਂ ਨਹੀਂ, ਜੇ ਜਿਹੜੀ ਲੈਂਗੁਏਜ ਹੈ ਮੈਂ ਬਾਹਰੋਂ ਆ ਕੇ ਸਿੱਖ ਸਕਦੀ ਹਾਂ, ਤਾਂ ਤੁਸੀਂ ਆਪਣੀ ਲੈਂਗੁਏਜ 'ਤੇ ਮਾਣ ਕਰਨਾ ਚਾਹੀਦਾ ਹੈ।
ਕੋਈ ਇਹੋ ਜਿਹਾ ਪਲ ਦੱਸੋ ਜਦੋਂ ਪ੍ਰਿੰਸ ਹੋਰਾਂ ਨਾਲ ਕੰਮ ਕੀਤਾ ਇਸ ਫਿਲਮ 'ਚ, ਉਹ ਮੂਮੈਂਟ ਇਹੋ ਜਿਹਾ ਬਣ ਗਿਆ ਹੋਵੇ ਕਿ ਜਿਹੜਾ ਪੂਰੀ ਲਾਈਫ ਦੇ ਵਿੱਚ ਯਾਦ ਰਹੂਗਾ ਔਰ ਇਹ ਵੀ ਯਾਦ ਰਹੂਗਾ ਕਿ ਕੰਮ ਪੰਮੇ ਨਾਲ ਕੀਤਾ।
ਮੈਂ ਸੱਚੀ ਦੱਸਾਂ, ਜਿਸ ਦਿਨ ਦਾ ਇਹ ਮੂਵੀ ਦਾ ਸ਼ੂਟ ਸ਼ੁਰੂ ਹੋਇਆ, ਇਹੋ ਜਿਹਾ ਇੱਕ ਵੀ ਮੋਮੈਂਟ ਨਹੀਂ ਹੈ ਜਿਹੜਾ ਮੈਨੂੰ ਇਹ ਹੋਊਗਾ ਵੀ ਕਿ ਹਾਂ ਕਦੇ ਇੱਕ ਹੁੰਦਾ ਨਾ, ਇੱਕ ਤਾਂ ਪਹਿਲੀ ਮੂਵੀ ਉਹ ਤਰੀਕੇ ਲਾਈਕ ਇੱਕ ਮਤਲਬ ਐਕਸਾਈਟਮੈਂਟ ਹੋ ਰਿਹਾ, ਇਹ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ।
ਹੂੰ।
ਸਰ ਨਾਲ ਵੀ, ਸਰ ਨੂੰ ਵੀ ਸ਼ਾਇਦ ਮੈਂ ਕਦੇ ਨਹੀਂ ਭੁੱਲੂੰਗੀ ਕਿਉਂਕਿ ਉਹਨਾਂ ਦੀ ਫਰਸਟ ਐਕਟਰੈਸ ਹਾਂ। ਸੋ ਮੇਰੇ ਲਈ ਵੀ ਹੋਇਆ ਕਿ ਲਾਈਕ ਹਾਂ, ਇਹ ਮੈਮੋਰੇਬਲ ਹੈ ਹੋਲ ਆਊਟ ਥਰੂ ਮੂਵੀ ਪੂਰਾ, ਮਤਲਬ ਥਰੂ ਆਊਟ ਦਾ ਜਰਨੀ ਜਿੰਨੀ ਵੀ ਰਹੀ ਹੈ ਆਪਣੀ ਮਨੀਸ਼ ਸਰ ਨਾਲ, ਪ੍ਰਿੰਸ ਸਰ ਨਾਲ, ਇਹ ਪੂਰਾ ਸ਼ੂਟ ਹੀ ਆਪਣਾ ਮੈਮੋਰੇਬਲ ਰਿਹਾ ਹੈ।
ਤੁਹਾਨੂੰ ਪ੍ਰਿੰਸ ਭਾਈ, ਤੁਹਾਨੂੰ ਇੱਕ ਪੁੱਛਣਾ, ਤੁਹਾਨੂੰ ਕਿਵੇਂ ਦਾ ਫੀਲ ਹੋ ਗਿਆ ਪਹਿਲੀ ਵਾਰੀ ਹੀਰੋ
ਅੱਛਾ ਤੁਸੀਂ
ਅੱਛਾ, ਮੇਰੇ ਲਈ ਔਖਾ ਔ- ਬਸ ਉਹੀ ਮਾਹੌਲ ਸੀਗਾ, ਔਖਾ ਲੱਗਦਾ ਵੀ ਧਰਮਿੰਦਰ ਨੇ ਜਦੋਂ ਛੋਲੇ ਜਿਹੇ ਹੇਮਾ ਮਾਲਿਨੀ ਲੈ ਕੇ ਆਂਦੀ, ਉੱਦਾਂ ਦਾ ਮਾਹੌਲ ਸੀਗਾ।
ਹੇਮਾ ਮਾਲਿਨੀ ਯਾਦ ਆਈ ਨਾ?
ਇੱਕ ਯਾਦ ਹੋਵੇ ਨਾਕਾਬੰਦੀ ਜਦੋਂ ਫਿਲਮ ਆਈ ਹੈ, ਹਾਂ, ਤੇ ਉਹਦੇ ਤੇ ਨਾ ਜਦੋਂ ਅਖਬਾਰ 'ਚ ਜਿਹੜਾ ਸਿਨੇਮੇ ਦੱਸਣ ਲਈ ਲਿਖਿਆ ਜਾਂਦਾ ਸੀ, ਤੇ ਉਹਦੇ 'ਚ ਸਪੈਸ਼ਲ ਲਿਖਿਆ ਹੁੰਦਾ ਸੀ ਵੀ ਧਰਮਿੰਦਰ ਦੇ ਧਰਮਿੰਦਰ ਨੇ ਕੀਤਾ ਬ੍ਰੇਕ ਡਾਂਸ।
ਹੂੰ, ਸ਼੍ਰੀ ਦੇਵੀ ਆਈ ਸੀ। ਹੂੰ
ਯਾਦ ਆ ਵੀ ਉਹ ਜਿਹੜਾ ਉਦੋਂ ਮਾਹੌਲ ਸੀਗਾ, ਮੈਨੂੰ ਨੱਚਣਾ ਨੁੱਚਣਾ ਤਾਂ ਆਉਂਦਾ ਨਹੀਂ ਸੀ। ਇਹ ਵਧੀਆ, ਇਹ ਵਿਚਾਰੀ ਕਰਮਾਂ ਵਾਲੀ ਟੱਕਰ ਗਈ ਸਾਨੂੰ, ਸਾਡੇ ਕਰਮ ਚੰਗੇ ਸੀ। ਇਹ ਡਾਂਸ ਵਗੈਰਾ ਵਧੀਆ ਕਰ ਲੈਂਦੀ ਹੈ। ਤੇ ਇਹਨੇ ਮੈਂ ਵੀ ਸਟੈਪ ਸਟੁੱਪ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਸੀ ਕਦੋਂ ਸਟੈਪ ਸਟੁੱਪ ਕਰਾਤੇ, ਬਸ ਠੀਕ ਆ।
ਇਹੋ ਜਿਹਾ ਕੁਝ ਵੀ ਨਹੀਂ ਹੈ।
ਅਸਲ 'ਚ ਜਿਹੜਾ ਉਹ ਪੰਛੀ ਵਾਲਾ ਸਟੈਪ ਹੈ ਨਾ, ਉਹ ਤਾਂ ਬਹੁਤ ਜ਼ਿਆਦਾ ਵਾਇਰਲ ਹੋਇਆ, ਖਾਸ ਕਰਕੇ ਜਦੋਂ ਥੋੜੀਆਂ ਉਹ I T wing ਚੱਲਦੇ ਇਹਨਾਂ ਦੇ ਰਾਜਨੀਤਿਕ ਪਾਰਟੀਆਂ ਦੇ, ਉਦੋਂ ਬਹੁਤ ਚੱਲਦੇ।
ਆ ਬਹੁਤ ਬਹੁਤ ਪੱਪ ਚੱਲਦੇ ਆ ਪੱਪੜ ਪੱਪੜ, ਬਸ ਬਸ ਪੱਪੜ।
ਖਾਸ ਕਰਕੇ ਤੁਹਾਡਾ ਮੈਂ ਪੰਮਾ ਬੋਲਦਾ, ਗਾਲ ਕੋਈ ਹੋਰ ਕੱਢਦਾ।
ਉਹ ਤੈਨੂੰ ਇਹਦੇ ਬਾਰੇ ਜ਼ਿਆਦਾ ਪਤਾ।
ਤੇ ਇੱਕ ਗੱਲ ਹੋਰ ਕਰਨੀ ਆ, ਪੁਰਾਣਾ ਯਾਰ ਹਰਿੰਦਰ ਭੁੱਲਰ ਨਾਲ ਬੈਠਾ, ਵੀਡੀਓ 'ਚ ਤਾਂ ਆ ਗਿਆ ਇੱਧਰ ਜਿਹੜੀ ਬਣ ਰਹੀ, ਪਰ ਲੋਕਾਂ ਨੇ ਕਮੈਂਟ ਜ਼ਰੂਰ ਕਰਨੇ ਵੀ ਹਰਿੰਦਰ ਨਹੀਂ ਬੋਲਿਆ।
ਬਿਲਕੁਲ।
ਵੈਸੇ ਇਹਨੇ ਸਾਨੂੰ ਕਿਹਾ ਸੀ ਵੀ ਮੈਨੂੰ ਨਹੀਂ ਬੁਲਾਉਣਾ ਵਿੱਚ, ਪਰ ਇਹਨੂੰ ਅਸੀਂ ਬੁਲਾਵਾਂਗੇ।
ਹਰਿੰਦਰ, ਪਰ ਇਹ ਜਦੋਂ ਜਦੋਂ ਹਰਿੰਦਰ ਬੋਲਦਾ ਫਿਰ ਤੁਹਾਨੂੰ ਹੀ ਪਤਾ।
ਹਰਿੰਦਰ ਬਾਈ ਬੋਲ।
ਹਰਿੰਦਰ ਇਹਦੀ ਤੇ ਗਾਮੇ ਦੀ ਪਹਿਲੀ ਸੀਡੀ ਆਈ ਸੀ, ਸੱਪ ਕੱਢਾਂਗੇ ਸੱਪ।
ਹਾਂ, ਕੱਢੋ ਫਿਰ ਸੱਪ ਭੁੱਲਰ ਸਾਹਿਬ ਹੁਣ।
ਮੈਂ ਜਦੋਂ ਦੇਖੀ ਨਾ ਭੁੱਲਰ, ਮੈਂ ਤੁਹਾਨੂੰ ਬਾਅਦ ਚ ਮਿਲਿਆ, ਮੈਂ ਉਦੋਂ ਪਹਿਲਾਂ ਦੇਖ ਲਈ ਸੀ।
ਹੂੰ ਅੱਛਾ।
ਵੀ ਆਪਾਂ ਜਿਵੇਂ ਹੁੰਦਾ ਨਹੀਂ ਸੀ ਸੀਡੀਆਂ ਵਾਲਿਆਂ ਕੋਲ ਜਾਣਾ ਵੀ ਛਾਲ ਬੇਜਾ ਫਰਾਈ ਵੀ ਕੋਈ ਇਹੋ ਜਿਹੀ ਇਦਾਂ ਹੀ। ਉਹ ਮੈਨੂੰ ਸਾਡੇ ਉੱਥੇ ਧਰਮਸ਼ਾਲਾ ਰੋਡ ਬਾਸ ਧਰਮਸ਼ਾਲਾ 'ਚ ਮਾਲਵਾ ਟੈਂਟ ਹਾਊਸ ਵਾਲਿਆਂ ਦੇ ਹੁੰਦੀ ਸੀ ਸੀਡੀ ਵਾਲਾ ਕੰਮ ਨਾਲ ਮੁੰਡੇ ਨੇ ਕੀਤਾ।
ਹੂੰ ਹੂੰ
ਮੈਂ ਉਹਦੇ ਕੋਲੇ ਗਿਆ, ਉਹ ਕਹਿੰਦਾ ਯਾਰ ਆਹ ਬਹੁਤ ਹਾਸੇ ਵਾਲੀ ਆਈ ਆ, ਸੱਪ ਕੱਢਾਂਗੇ ਸੱਪ। ਉਹਦੇ 'ਚ ਪਾਥੀਆਂ ਜਿਹੀਆਂ 'ਚ ਬੈਠੀਆਂ ਬੁੜੀਆਂ ਬਣ ਕੇ ਗੱਲਾਂ ਕਰਦੇ, ਉਹ ਬੜੀ ਮੈਨੂੰ ਬੜੀ ਵਧੀਆ ਲੱਗੀ ਸੀ।
ਹਾਂ, ਲੜਾਈ ਲੜਾਈ ਕਰਦੇ
ਤੇ ਭੁੱਲਰ ਸਾਹਿਬ ਸੱਪ ਕੱਢੋ ਜੀ ਫਿਰ ਹੁਣ।
ਸਭ।
ਯਾਰੀ ਕਿੰਨੀ ਕੁ ਪੁਰਾਣੀ ਆ?
ਯਾਰੀ ਦੋ ਹਜ਼ਾਰ ਦਸ ਤੋਂ ਅਸੀਂ ਇੱਕ ਫਿਲਮ ਕੀਤੀ ਸੀ।
ਹੂੰ
ਇਹ ਪ੍ਰਿੰਸ ਨੇ ਹੁਣੀ ਕਿਹਾ ਵੀ ਮੈਂ ਡਾਂਸ ਸਟੈਪ ਆਪੇ ਕਰਾਤੇ ਨੇ, ਪਹਿਲੇ ਡਾਂਸ ਸਟੈਪ ਦੋ ਹਜ਼ਾਰ ਦਸ ਚ ਸਿੱਖੇ ਸੀਗੇ।
ਅੱਛਾ, ਓਏ ਹੋਏ, ਉਹ ਗਾਣਾ ਸੀਗਾ, ਮੈਨੂੰ ਲੱਗਦਾ ਵੀ ਮੈਂ ਤੇਰਾਂ ਲਾਈਨਾਂ ਤੋਂ ਬਾਅਦ ਜਾ ਕੇ ਮੈਂ ਪਿੱਛੇ ਐ ਖੜਾ ਹੁੰਦਾ ਸੀਗਾ ਵੀ ਮੇਰੇ ਤੋਂ ਨਾ ਕਰਾ ਲੈਣ ਕੋਈ ਸਟੈਪ।
ਹੂੰ
ਤੇ ਉਹ ਸਾਡੀ ਬਕਾਇਦਾ ਰਿਹਰਸਲ ਚੱਲਦੀ ਸੀ, ਡਾਂਸ ਡਾਇਰੈਕਟਰ ਕੋਰੀਓਗ੍ਰਾਫਰ ਸੀ ਭੂਪੀ ਭਾਜੀ। ਤੇ ਹੁਣ ਸਾਨੂੰ ਡਾਂਸ ਕਿੱਥੋਂ ਆਉਣਾ, ਇਹ ਪਿਛਲੀਆਂ ਲਾਈਨਾਂ ਜਾਂਦਾ ਵੀ ਕਿਤੇ ਸਾਡੇ ਤੇ ਨਜ਼ਰ ਨਾ ਪੈ ਜਾਏ, ਵੀ ਜਿਵੇਂ ਨਲਾਇਕ ਸਟੂਡੈਂਟ ਨਹੀਂ ਹੁੰਦਾ ਵੀ ਪਿੱਛੇ ਜਾ ਕੇ ਬਹਿ ਜਾਂਦੇ ਹਾਂ। ਤੇ ਉਹ ਦੋ ਹਜ਼ਾਰ ਦਸ ਤੋਂ ਸਫ਼ਰ ਸ਼ੁਰੂ ਹੋਇਆ, ਅਜੇ ਤੱਕ ਜਾਰੀ ਹੈ। ਬਹੁਤ ਸਾਰੇ ਵਧੀਆ ਤਜਰਬੇ, ਬੜੇ ਐਕਸਪੈਰੀਮੈਂਟ ਵੀ ਕੀਤੇ। ਇੱਕ ਕੁੜੀ ਪੰਜਾਬ ਦੀ ਵਰਗੀ ਫਿਲਮ, ਕਿਉਂਕਿ ਪ੍ਰਿੰਸ ਸਾਹਿਬ ਪਹਿਲਾਂ ਬੇਸਿਕਲੀ ਰਾਈਟਰ ਹੈ।
ਹੂੰ
ਇਸ ਗੱਲਬਾਤ 'ਚ ਆਪਾਂ ਇਹ ਦੱਸਣਾ ਭੁੱਲ ਗਏ ਵੀ ਸੈਕਟਰ ਸਤਾਰਾਂ ਵੀ ਇਹਨਾਂ ਦੀ ਲਿਖੀ ਹੋਈ ਫਿਲਮ ਹੈ।
ਹੂੰ
ਬਾਲ ਨਾਟਕਾਂ ਦੀ ਕਿਤਾਬ ਚੰਨ ਜਦ ਰੋਟੀ ਲੱਗਦਾ ਹੈ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਥੀਏਟਰ ਕਰਾਇਆ। ਨਿੱਕੇ ਨਿੱਕੇ ਬੱਚੇ ਜਿਹੜੇ ਰੂੜੀਆਂ ਤੋਂ ਚੁੱਕਦੇ ਫਿਰਦੇ ਹੁੰਦੇ ਆ ਕੱਚ ਤੇ ਹੋਰ ਸਮਾਨ, ਉਹਨਾਂ ਬੱਚਿਆਂ ਨੂੰ ਵੀ ਥੀਏਟਰ 'ਚ ਲੈ ਕੇ ਆਇਆ ਬੰਦਾ ਉਸ ਟਾਈਮ ਦੇ ਵਿੱਚ। ਪਰ ਸੋਚਿਆ ਥੋੜ੍ਹੀ ਸੀ ਵੀ ਫਿਲਮ ਲਾਈਨ 'ਚ ਜਾਵਾਂ, ਤੋ ਉੱਥੋਂ ਸਫ਼ਰ ਸ਼ੁਰੂ ਕਰਕੇ ਤੇ ਬੜਾ ਕੁਛ ਵੇਖ ਕੇ ਇੱਕ ਫਿਲਮ, ਸਾਡੇ ਕੋਲ ਪੈਸਾ ਹੈ ਨਹੀਂ ਸੀ, ਬਸ ਜਜ਼ਬਾ ਹੀ ਸੀਗਾ, ਅਸੀਂ ਲੱਭਦੇ ਸੀਗੇ। ਮੈਨੂੰ ਕਹਿੰਦਾ ਕੋਈ ਇੰਨੇ ਕੁ ਰੁਪਈਆਂ ਵਾਲਾ ਬੰਦਾ ਲੱਭ ਲਾ, ਸਟੋਰੀ ਹੈਗੀ ਆ, ਪੈਸੇ ਹੈ ਨਹੀਂ ਆਪਣੇ ਕੋਲੇ। ਫਿਰ ਇੱਕ ਜਜ਼ਬੇ ਨਾਲ ਫਿਲਮ ਬਣ ਜਾਂਦੀ ਹੈ। ਉਹ ਫਿਲਮ ਬਣੀ ਸੀ ਰੱਬਾ ਰੱਬਾ ਮੀਂਹ ਵਰਸਾਓ ਵੀ ਇਹਨਾਂ ਦਾ।
ਸੈਮ ਝੱਜ ਤੇ ਦੀਪ,
ਹਾਂ ਹਾਂ, ਦੀਪ
ਹੂੰ
ਹੂੰ,
ਢਿੱਲੋਂ, ਸੈਮ ਚਾਜਦੂਰੀ ਉਹਦੇ ਪ੍ਰੋਡਿਊਸਰ ਸੀਗੇ, ਗੁਰਨਾਮ ਸਿੱਧੂ ਜੀ, ਬਿਲਕੁਲ ਸਾਰੇ ਮਿੱਤਰਾਂ ਨੇ ਰਲ ਮਿਲ ਕੇ ਸਹਿਯੋਗ ਕੀਤਾ ਤੇ ਉਹ ਫਿਲਮ ਇਹਨਾਂ ਦੇ ਹੀ ਨਾਟਕ ਤੇ ਸੀ,
ਗੁਰਨਾਮ ਸਿੱਧੂ ਜੀ ਵੀ ਸੀਗੇ।
ਹੂੰ
ਉਸ ਨਾਟਕ ਤੇ ਫਿਲਮ ਬਣੀ ਐਂਡ ਚੌਪਾਲ ਤੇ ਅਵੇਲੇਬਲ ਆ। ਹੁਣ ਤੱਕ ਦੀ ਸਭ ਤੋਂ ਵੱਧ ਬੱਚਿਆਂ ਦੀ ਵੇਖੀ ਜਾਣ ਵਾਲੀ ਫਿਲਮ ਹੈ।
ਸ਼ਾਇਦ ਉਹ ਅ, ਫਿਰੋਜ਼ਪੁਰ 'ਚ ਵੀ ਸ਼ੂਟਿੰਗ ਕਾਫੀ ਹੋਈ ਸੀ ਉਸ
ਸ਼ੂਟਿੰਗ ਹੀ ਇੱਥੇ ਕੀਤੀ ਸੀ
ਇੱਥੇ ਕੀਤੀ।
ਸਾਰੀ ਇੱਥੇ ਹੋਈ ਸੀ।
ਬਾਈ ਜੀ, ਇਹ ਤੋਂ ਸਸਤਾ ਸਾਨੂੰ ਹੋਰ ਕਿਤੇ ਪ-
ਬੱਚੇ ਵੀ ਸਕੂਲ ਬੱਚੇ ਵੀ ਸਕੂਲਾਂ ਚੋਂ ਹੀ ਲਏ ਗਏ ਸੀ, ਪ੍ਰਾਇਮਰੀ ਮਿਲਦਾ ਨਹੀਂ।
ਹਾਂਜੀ, ਸਾਨੂੰ ਇਹ ਇਹ ਤੋਂ ਸਸਤਾ ਹੋਰ ਕਿਤੇ ਪੈ ਨਹੀਂ ਸੀ ਸਕਦਾ।
ਔਰ ਥੋੜੀ ਜਿਹੀ ਤਾਰੀਫ ਜ਼ਿਆਦਾ ਕਰ ਦਿਓ, ਜਿਹੜੇ ਵੀਡੀਓ ਬਣਾ ਰਹੇ ਨੇ ਨਾ ਇੱਥੇ, ਉਹਨਾਂ ਦੇ ਪਿੰਡ ਹੀ ਬਣੀ ਆ।
ਹਾਂ, ਵਾਹ ਜੀ, ਪਿੰਡ ਪਿੰਡ
ਥੋੜੀ ਜਿਹੀ ਤਾਰੀਫ ਜ਼ਿਆਦਾ ਕਰਨੀ
ਆਈ
ਪਿੰਡ ਬਿਲਕੁਲ ਪਿੰਡ ਕਾਕੂ ਵਾਲਾ ਵਿਖੇ
ਪੈਣੀ ਤੁਹਾਨੂੰ।
ਓਏ ਹੋਏ, ਹਾਂ, ਕਾਕੂ ਵਾਲਾ
ਬਣਾਈ ਗਈ। ਕਾਕੂ ਵਾਲਾ ਸਾਡਾ ਇਸ ਵੇਲੇ ਹੁਣ ਵੀਰ ਉਹ ਇੱਥੇ ਇਸ ਦੇਸ਼ 'ਚ ਮੌਜੂਦ ਨਹੀਂ ਗਾ,
ਹੂੰ ਹੂੰ
ਗਗਨ ਵੀ ਸੀ।
ਗਗਨ ਲਾਹੌਰੀਆ, ਉਹਨੇ ਬਹੁਤ ਹੈਲਪ ਕੀਤੀ ਫਿਲਮ ਨੂੰ।
ਹਾਂ ਹਾਂ,
ਹੂੰ ਮੇਰੇ ਕਲਾਸਮੇਟ ਨੇ ਜੀ ਗਗਨ।
ਮਤਲਬ ਜੇ ਫਿਲਮ ਬਣੀ ਆ ਤੇ ਉਹਦੇ 'ਚ ਯਾਰ ਗਗਨ ਦਾ ਬਿਲਕੁਲ ਬਹੁਤ ਵੱਡਾ
ਉਹਦੇ ਕਰਕੇ ਬਹੁਤ ਵੱਡਾ, ਬਹੁਤ।
ਹੂੰ
ਯੋਗਦਾਨ ਸੀ ਗਗਨ ਲਾਹੌਰੀਏ ਦਾ। ਐਂਡ ਸਾਰਿਆਂ ਨੇ ਹੀ, ਛੋਟਾ ਮੋਟਾ, ਜੇ ਕਿ ਫਿਰੋਜ਼ਪੁਰ ਦਾ ਮਤਲਬ ਆਪਾਂ ਆਪਣੇ ਘਰੇ ਸ਼ੂਟਿੰਗ ਇਸ ਲਈ ਰੱਖਦੇ ਹੁੰਦੇ ਹਾਂ ਕਿ ਸਾਨੂੰ ਬਹੁਤ ਸਾਰੇ ਸਾਧਨ ਨੇ ਜਿਹੜੇ ਫੇਵਰ ਦੇ ਰੂਪ 'ਚ ਮਿਲ ਜਾਣੇ,
ਹੂੰ
ਹੂੰ
ਕਿਉਂਕਿ ਉਸ ਟਾਈਮ ਤੇ ਸਾਨੂੰ ਫੇਵਰ ਹੀ ਚਾਹੀਦੀ ਹੁੰਦੀ, ਪੈਸਾ ਤਾਂ ਹੁੰਦਾ ਨਹੀਂ।
ਹੂੰ
ਤੋ ਬਟ ਲੱਕੀਲੀ ਉਹ ਫਿਲਮ ਬਹੁਤ ਵਧੀਆ ਤਰੀਕੇ ਨਾਲ ਰਿਲੀਜ਼ ਹੋਈ, ਜਿਸ ਤਰ੍ਹਾਂ ਦੀ ਅਸੀਂ ਸੋਚਦੇ ਸੀ ਉਸ ਤੋਂ ਵੀ ਉੱਪਰ ਰਿਲੀਜ਼ ਹੋਈ।
ਵਧੀਆ।
ਵਧੀਆ ਲੱਗਦਾ ਜਦੋਂ ਹੁਣ ਭਾਵੇਂ ਕਈ ਵਾਰ ਫਿਲਮ, ਹੁਣ ਜ਼ਰੂਰੀ ਤਾਂ ਨਹੀਂ ਸਾਰੀਆਂ ਫਿਲਮਾਂ 'ਚ ਸਾਰਿਆਂ ਨੇ ਇਕੱਠੇ, ਗਿੱਪੀ ਤੋਂ ਇਲਾਵਾ ਵੀ ਕਿੰਨੀਆਂ ਫਿਲਮਾਂ ਕਰਦੇ ਬਾਈ ਗਿੱਪੀ ਬਾਈ ਨਾਲ ਹਰ ਫਿਲਮ ਤਾਂ ਨਹੀਂ ਹੁੰਦੀ।
ਹੂੰ, ਹਾਂ,
ਜ਼ਰੂਰੀ ਨਹੀਂ ਹੁੰਦਾ ਵੀ ਹਰ ਫਿਲਮ 'ਚ ਆਪਾਂ ਸਾਰੇ ਜਾਣੇ ਹਰ ਵਾਰੀ ਇਕੱਠੇ ਹੋਈਏ, ਕਿਤੇ ਇਕੱਠੇ ਹੋ ਜਾਂਦੇ ਆ, ਕਿਤੇ ਨਹੀਂ ਹੁੰਦੇ, ਤਾਂ ਪਰ ਇੱਕ ਟੀਮ ਬਣੀ ਰਹਿਣੀ ਚਾਹੀਦੀ ਹੈ। ਅੱਜ ਤੁਸੀਂ ਫਿਲਮ 'ਚ ਹੋ, ਕੱਲ੍ਹ ਨੂੰ ਨਹੀਂ ਹੋ, ਜੇ ਨਹੀਂ ਹੋ ਤਾਂ ਵੀ ਹੋ। ਮੈਨੂੰ ਪੁੱਛੇ ਮੈਨੂੰ ਪੁੱਛਦੇ ਸੀ ਉੱਥੇ ਡੈਂਟਲ ਕਾਲਜ 'ਚ ਵੀ ਤੂੰ ਹੈਗਾ ਫਿਲਮ 'ਚ? ਮੈਂ ਕਿਹਾ ਇਹ ਮੇਰੀ ਫਿਲਮ ਨਹੀਂ ਗੀ, ਪਰ ਮੇਰੇ ਆਪਣਿਆਂ ਦੀ ਫਿਲਮ ਹੈ,
ਹੂੰ
ਵਾਹ,
ਹੈ ਨਾ।
ਹੂੰ
ਤੂੰ ਅੱਜ ਆ, ਕੱਲ੍ਹ ਨੂੰ ਫਿਰ ਆ ਜਾਂਗੇ, ਪਰਸੋਂ ਫਿਰ ਇਕੱਠੇ ਇਕੱਠੇ ਰਹਿਣਾ ਬਹੁਤ ਜ਼ਰੂਰੀ ਹੈ।
ਹੂੰ, ਬਹੁਤ
ਹੂੰ
ਤੋ ਇਕੱਠੇ ਹੈ, ਪਰਮਾਤਮਾ ਕਿਰਪਾ, ਚਲੋ ਠੀਕ ਹੈ, ਇਹ ਤਰੱਕੀ ਕਰ ਗਿਆ, ਕਰ ਰਿਹਾ, ਬਹੁਤ ਖੁਸ਼ੀ ਦੀ ਗੱਲ।
ਵਾਹਿਗੁਰੂ,
ਤੁਹਾਡਾ ਜਦੋਂ ਨਜ਼ਦੀਕੀ ਤਰੱਕੀ ਕਰੂਗਾ ਨਾ, ਕਿਤੇ ਨਾ ਕਿਤੇ ਤੁਹਾਨੂੰ ਬੈਨੀਫਿਟ ਹੋਣਾ ਹੀ ਹੋਣਾ।
ਬਿਲਕੁਲ
ਮੈਂ ਇੱਕ ਗੱਲ ਸੁਣੀ ਸੀ ਬੜੀ ਸੋਹਣੀ ਜੀ, ਉਹ ਕਹਿੰਦਾ ਸੀ ਵੀ ਤਰੱਕੀ ਕਰਨ ਵਾਲੇ ਦਾ ਵਿਰੋਧ ਨਾ ਕਰੋ, ਉਹਦੀ ਨੇੜਤਾ ਕਰੋ, ਉਹਦੇ ਨਾਲ ਰਲ ਜਾਓ, ਤੁਸੀਂ ਵੀ ਸਿੱਖ ਜਾਓਗੇ ਤਰੱਕੀ ਕਰਨੀ।
ਹੂੰ ਹੂੰ
ਉਹ ਹੁਣ ਇਹ ਹੌਲੀ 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 ਹੌਲੀ, ਕਿਉਂਕਿ ਜੇ ਫਿਲਮ ਸਾਡੀ ਵਧੀਆ ਤਰੀਕੇ ਨਾਲ ਉਹ ਹੋਈ ਨਾ, ਜਿਹੜੀ ਪੰਜ ਸਾਲ ਪਈ ਰਹੀ ਰੱਬਾ ਰੱਬਾ, ਉਹਦੇ 'ਚ ਇਹਦੀ ਤਰੱਕੀ ਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ ਬਿਲਕੁਲ,
ਪ੍ਰਿੰਸ ਹੋਰਾਂ ਨੇ ਤਰੱਕੀ ਕੀਤੀ ਤਾਂ ਇਹਨਾਂ ਦੇ ਮੂੰਹ ਨੂੰ, ਇਹਨਾਂ ਦੀ ਅਪੀਅਰੈਂਸ ਕਰਕੇ ਉਹ ਫਿਲਮ ਸਾਨੂੰ ਬੜੇ ਵਧੀਆ ਪਲੇਟਫਾਰਮ ਦੇ ਗਈ।
ਵਾਹਿਗੁਰੂ, ਹੂੰ,
ਐਂਡ ਦਿਨ ਪਰ ਰਾਤ ਆਪਾਂ ਤਾਂ ਇਹ ਦਵਾਈ ਦੁਆ ਹੀ ਕਰਦੇ ਹਾਂ ਵੀ ਸਾਡੇ ਭਰਾ ਹੋਰ ਵੀ ਤਰੱਕੀ ਕਰਨ, ਉਹ ਇੱਥੋਂ ਜਾਣਗੇ, ਇੱਥੋਂ ਕੁ ਤੱਕ ਤਾਂ ਫਿਰ ਆਪਾਂ ਵੀ ਜਾਵਾਂਗੇ ਇਹਨਾਂ ਨਾਲ।
ਵਾਹਿਗੁਰੂ। ਨਾ ਨਾ, ਤੁਸੀਂ ਇੱਥੋਂ ਤੱਕ ਜਾਓਗੇ।
ਹੂੰ ਪ੍ਰਿੰਸ ਵੀਰੇ, ਇਸ ਫਿਲਮ ਤੋਂ ਅਗਲਾ ਸਟੈਪ ਇਸ ਤੋਂ ਬਾਅਦ?
ਜੀ।
ਇਹ ਤੋਂ ਬਾਅਦ ਅਗਲਾ ਸਟੈਪ ਹੈਗੇ ਆ ਦੋ ਤਿੰਨ, ਪੰਛੀ ਟੂ ਆ, ਇੱਕ ਹੋਰ ਕਰਦਾ ਪਿਆ ਮੈਂ, ਉਹਦੇ ਬਾਰੇ ਜ਼ਿਆਦਾ ਦੱਸਣਾ ਨਹੀਂ ਚਾਹੁੰਦਾ ਮੈਂ, ਉਹਦਾ ਸ਼ੂਟ ਚੱਲਦਾ ਪਿਆ।
ਹੂੰ ਹੂੰ। ਅੱਛਾ।
ਉਹਦੇ 'ਚ ਵੀ ਰੋਮਾਂਸ, ਡਾਂਸ ਡੂੰਸ, ਉਹਦੇ 'ਚ ਥੋੜ੍ਹਾ ਜਿਹਾ ਹੋਰ ਅਲੱਗ ਤਰ੍ਹਾਂ ਦਾ ਮਿਲੂਗਾ ਤੁਹਾਨੂੰ।
ਪ੍ਰਿੰਸ ਜੀ, ਇੱਕ ਹੋਰ ਅਹ, ਸਵਾਲ ਹੈ, ਤੁਹਾਨੂੰ ਪੰਜਾਬੀ ਫਿਲਮਾਂ ਦਾ ਨਵਾਜ਼ੁਦੀਨ ਸਿੱਦੀਕੀ ਕਿਹਾ ਜਾਂਦਾ ਹੈ, ਇਹ ਕਿੰਨਾ ਕੁ ਫਖਰ ਮਹਿਸੂਸ ਹੁੰਦਾ ਤੁਹਾਨੂੰ?
ਦੇਖੋ, ਬਹੁਤ ਵੱਡੇ ਬੰਦੇ ਆ ਸ- ਨਵਾਜ਼ੁਦੀਨ ਸਿੱਦੀਕੀ ਸਾਹਿਬ, ਤੇ ਚੰਗਾ ਤਾਂ ਦੇਖੋ ਲੱਗਦਾ ਵੀ ਆਪਾਂ ਤਾਂ ਉਹਨਾਂ ਦੇ ਇੰਨੇ ਵੀ ਹੈ ਨਹੀਂਗੇ, ਪਰ ਮਜ਼ਾ ਤਾਂ ਆਉਂਦਾ, ਮਿਹਨਤ ਕਰਨ ਨੂੰ ਜੀਅ ਕਰਦਾ ਹੋਰ ਵੀ ਹੋਰ ਮਿਹਨਤ ਕਰੀਏ, ਹੋਰ ਇਸ ਵਿੱਚ ਅਗਾਂਹ ਨੂੰ ਵਧੀਏ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਜਿੰਨਾ ਮੇਰੇ 'ਤੇ ਮਾਣ ਆ ਉਹ ਹੋਰ ਦੁੱਗਣਾ ਚੌਗਣਾ ਹੁੰਦਾ ਜਾਵੇ।
Okay, done, thank you.
Okay, done.